ਜਦੋਂ ਮਾਂ ਨਾਲ ਖੜ ਜਾਂਦੀ ਆ ਤਾਂ ਰੱਬ ਆ ਖੜਦਾ ਨਾਲ, ਤੇ ਮਾਂ ਨਾਲ ਆ। ਤੇ ਉੱਥੇ ਇਹਦੇ ਵਰਡਿੰਗ ਸੀ, ਜਿੱਦਣ ਅਸੀਂ ਪਹਿਲੇ ਦਿਨ ਇਹਨੂੰ ਘਰੋਂ ਲੈ ਕੇ ਗਏ ਸੀਗੇ, ਕਹਿੰਦਾ ਮੈਨੂੰ ਡੇਢ ਸਾਲ ਹੋ ਗਿਆ ਮੈਂ ਨਹਾਤਾ ਨਹੀਂ।
ਪ੍ਰੋਪਰ ਕਿੰਨੀ ਦੇਰ ਬਾਅਦ ਨਹਾਤੇ ਹੋ ਤੁਸੀਂ?
ਮਤਲਬ ਡੇਢ ਸਾਲ ਤਾਂ ਹੋ ਹੀ ਗਿਆ, ਮਤਲਬ ਮੈਂ ਚੰਗੀ ਤਰ੍ਹਾਂ ਨਹਾਤਾ ਤਾਂ ਹੀ ਹਾਂ।
ਡੇਢ ਦੋ ਸਾਲ ਬਾਅਦ ਨਹਾਤੇ ਆ।
ਇੱਥੇ ਆ ਕੇ ਪਹਿਲਾਂ ਤਾਂ ਆਪ ਇਸ਼ਨਾਨ ਕੀਤਾ ਇਹਨੇ, ਆਪ ਨਹਾਤਾ, ਲੈਟਰਿਨ ਬਾਥਰੂਮ ਵੀ ਆਪ ਜਾਂਦਾ, ਉੱਥੇ ਵਾਸ਼ਰੂਮ ਵੀ ਬੋਤਲ 'ਚ ਹੀ ਕਰ ਦਿੰਦਾ ਸੀ। ਪਰ ਇੱਥੇ ਆਉਣ ਨਾਲ ਹੀ ਆਪਣੀ ਜ਼ਮੀਨ ਤੇ, ਆਪਣੀ ਧਰਤੀ ਤੇ, ਆਪਣਿਆਂ ਦੇ ਵਿੱਚ ਆਉਣ ਨਾਲ ਹੀ ਪੰਜਾਹ ਪਰਸੈਂਟ ਠੀਕ ਹੋ ਗਿਆ ਸੰਦੀਪ। ਹੁਣ ਇਹ ਮਾਂ ਦਾ ਪੁੱਤ ਠੀਕ ਹੋ ਕੇ
ਤੰਦ ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ, ਜਿਹਨੇ ਤੁਸੀਂ ਮੁੰਡੇ ਨੂੰ ਲੈ ਕੇ ਆਂਦਾ ਤਾਂ ਠੀਕ ਕੀਤਾ, ਮੈਨੂੰ ਮਿਲਾਇਆ।
ਧੰਨਵਾਦ ਗੁਰੂ ਕਰਨਾ, waheguru ਕਰ।
ਮੈਂ ਤਰਸੀ ਪਈ ਸੀ ਜੀ ਇਹਨੂੰ ਮਿਲਣ ਨੂੰ।
ਓ ਵਾਹ ਓਏ ਵਾਹ, ਸੰਦੀਪ ਕਿਵੇਂ ਆ? ਲੈ ਸੰਦੀਪ ਤਾਂ ਕਿੰਨਾ ਸੋਹਣਾ ਲੱਗਦਾ ਯਾਰ। ਸੰਦੀਪ ਕਿਵੇਂ ਆ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਮੈਲ ਹੀ ਬੜੀ ਵਧੀਆ ਆ ਰਹੀ ਹੈ ਤੇਰੇ ਕੋਲੋਂ ਤਾਂ। ਨਹਾ ਲਿਆ? ਬਹੁਤ ਮੈਨੂੰ ਖੁਸ਼ੀ ਹੋਈ ਤੇਰੇ ਚਿਹਰੇ ਵੱਲ ਦੇਖ ਕੇ। ਤੇਰੇ ਚਿਹਰੇ ਤੇ ਉਹ ਮਤਲਬ ਮੁਸਕਰਾਹਟ ਆ ਜਿਹੜੀ ਤੇਰੀ ਬਹੁਤ ਸੋਹਣੀ ਆ। ਤੇਰਾ ਤਾਂ ਮੈਨੂੰ ਐਂ ਲੱਗਦਾ ਵਜਨ ਵੀ ਵੱਧ ਗਿਆ ਆਉਂਦੇ ਦਾ ਹੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡਾ ਸੰਦੀਪ ਇੱਥੇ ਆਏ ਨੂੰ ਹਜੇ ਨਛੱਤਰ ਸਿੰਘ ਗਿੱਲ ਉਰਫ ਸੰਦੀਪ, ਚਿਹਰੇ ਦਾ ਤੇ ਉਹਦੇ ਚਿਹਰੇ ਦੇ ਹਾਵ ਭਾਵ ਆਪਣੇ ਆਪ 'ਚ ਬਿਆਨ ਕਰ ਰਹੇ ਆ। ਇੱਕ ਮਾਂ ਜਦੋਂ ਮਾਂ ਨਾਲ ਖੜ ਜਾਂਦੀ ਆ ਤਾਂ ਰੱਬ ਆ ਖੜਦਾ ਨਾਲ, ਤੇ ਮਾਂ ਨਾਲ ਆ। ਤੇ ਉੱਥੇ ਇਹਦੇ ਵਰਡਿੰਗ ਸੀ, ਜਿੱਦਣ ਅਸੀਂ ਪਹਿਲੇ ਦਿਨ ਇਹਨੂੰ ਘਰੋਂ ਲੈ ਕੇ ਗਏ ਸੀਗੇ, ਕਹਿੰਦਾ ਮੈਨੂੰ ਡੇਢ ਸਾਲ ਹੋ ਗਿਆ ਮੈਂ ਨਹਾਤਾ ਨਹੀਂ। ਤੇ ਇੱਥੇ ਆ ਕੇ ਪਹਿਲਾਂ ਤਾਂ ਆਪ ਇਸ਼ਨਾਨ ਕੀਤਾ ਇਹਨੇ, ਆਪ ਨਹਾਤਾ, ਲੈਟਰਿਨ ਬਾਥਰੂਮ ਵੀ ਆਪ ਜਾਂਦਾ, ਉੱਥੇ ਵਾਸ਼ਰੂਮ ਵੀ ਬੋਤਲ 'ਚ ਹੀ ਕਰ ਦਿੰਦਾ ਸੀ। ਪਰ ਇੱਥੇ ਆਉਣ ਨਾਲ ਹੀ ਆਪਣੀ ਜ਼ਮੀਨ ਤੇ, ਆਪਣੀ ਧਰਤੀ ਤੇ, ਆਪਣਿਆਂ ਦੇ ਵਿੱਚ ਆਉਣ ਨਾਲ ਹੀ ਪੰਜਾਹ ਪਰਸੈਂਟ ਠੀਕ ਹੋ ਗਿਆ ਸੰਦੀਪ। ਕਿਉਂਕਿ ਜਿਹੜੀ ਆਪਣੇ ਆਪ ਅੰਦਰੋਂ ਜਿਹੜੀ ਹੀਲਿੰਗ ਹੁੰਦੀ ਆ, ਉਹਦਾ ਇੱਕੋ ਹੀ ਇੱਕ ਹੱਲ ਆ, ਆਪਣਿਆਂ ਦੇ ਨਾਲ ਰਹਿਣਾ, ਆਪਣੇਪਣ ਦੀ ਉਹਨੂੰ ਸਪੋਰਟ ਮਿਲਣੀ। ਤੇ ਅਸੀਂ ਇਹਨੂੰ ਵੀਰ ਨੂੰ ਦਵਾਈ ਤੋਂ ਬਿਨਾਂ ਹੀ ਇਸ ਗੱਲ ਦਾ ਭਰੋਸਾ ਦਵਾਇਆ ਸੀ ਵੀ ਤੂੰ ਠੀਕ ਹੋ ਸਕਦਾ, ਬਸ ਸਿਰਫ ਆਪਣੇ ਆਪ ਨੂੰ ਇੱਕ ਪੋਜ਼ਿਟਿਵ ਰੱਖਣਾ ਵੀ ਅਸੀਂ ਤੇਰੇ ਨਾਲ ਆ। ਉੱਥੇ ਹੁਣ ਇਕੱਲਾ ਪਿਆ ਸੀ, ਨਾਲ ਦੇ ਕਮਰੇ 'ਚ ਹੀ ਰਿਸ਼ਤੇਦਾਰ ਵੀ ਰਹਿੰਦੇ ਸੀ, ਪਰ ਹੁਣ ਇਹਨੇ ਆਉਣਾ ਸੀ, ਇਹ ਪੁੱਛ ਰਿਹਾ ਵੀ ਵੀਰੇ ਨੂੰ ਮਿਲਣਾ ਸੀ ਮੈਂ, ਉਹ ਕੰਮ ਤੇ ਚਲਾ ਗਿਆ ਸੀ। ਯਾਨੀ ਕਿ ਸਮਾਂ ਹੀ ਹੈ ਨਹੀਂ ਉੱਥੇ ਲੋਕਾਂ ਕੋਲੇ। ਅਸੀਂ ਕਿਸੇ ਨੂੰ ਉਹ ਨਹੀਂ ਕਹਿੰਦੇ ਵੀ ਮਾੜਾ ਚੰਗਾ, ਲੋਕਾਂ ਕੋਲੇ ਸਮਾਂ ਹੀ ਹੈ ਨਹੀਂ। ਪਰ ਇੱਕ ਧੰਨ ਆ ਉਹ ਭੈਣ ਸਾਡੀ ਪ੍ਰਭਜੋਤ ਕੌਰ, ਜਿਹਨੇ ਇਹਨੂੰ ਪੰਜ ਛੇ ਸਾਲ ਸਾਂਭਿਆ। ਪਿਛਲੇ ਚਾਰ ਸਾਲ ਤੋਂ ਤਾਂ ਪ੍ਰੋਪਰ ਹੀ ਬੈੱਡ ਤੇ ਸੀ ਤੇ ਉਸ ਭੈਣ ਨੇ ਹਰ ਤਰੀਕੇ ਨਾਲ ਇਹਦਾ ਸਾਥ ਦਿੱਤਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਹੁਣ ਇਹ ਮਾਂ ਦਾ ਪੁੱਤ ਠੀਕ ਹੋ ਕੇ।
ਤੰਦ ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ, ਜਿਹਨੇ ਤੁਸੀਂ ਮੁੰਡੇ ਨੂੰ ਲੈ ਕੇ ਆਂਦਾ ਤਾਂ ਠੀਕ ਕੀਤਾ, ਮੈਨੂੰ ਮਿਲਾਇਆ।
ਧੰਨਵਾਦ ਮਾਂ, ਗੁਰੂ ਕਰਨ ਵਾਲਾ waheguru ਕਰਨ।
ਮੈਂ ਤਰਸੀ ਪਈ ਸੀ ਜੀ ਇਹਨੂੰ ਮਿਲਣ ਨੂੰ, ਤਰਸੀ ਪਈ ਸੀ ਜੀ।
ਧੰਨਵਾਦ ਮਾਂ। ਬਸ ਉਹ ਗੁਰੂ ਨੇ ਤੇਰੀ ਸੁਣੀ ਹੈ ਮਾਂ, ਤੇਰੀਆਂ ਅਸੀਸਾਂ, ਤੇਰੀਆਂ ਦੁਆਵਾਂ ਨੇ ਇਹਨੂੰ ਇੱਥੇ ਲਿਆਂਦਾ, ਅਸੀਂ ਨਹੀਂ ਲਿਆਂਦਾ।
ਹਾਂਜੀ,
ਸਾਡੀ ਕੀ ਔਕਾਤ ਮਾਂ, ਅਸੀਂ ਕੈਨੇਡਾ ਜਾ ਸਕੀਏ, ਕਿਸੇ ਨੂੰ ਲੈ ਕੇ ਆਉਣਾ ਤਾਂ ਦੂਰ ਦੀ ਗੱਲ ਆ, ਹਨਾ।
ਤੜਫੀ ਪਈ ਸੀ।
ਇਹ ਉਹੀ ਕਰਦਾ, ਉਹਨੇ ਮਹਾਰਾਜ ਨੇ ਕਿਰਪਾ ਕੀਤੀ, ਉਹਨੇ ਇਹਦੀਆਂ ਟਿਕਟਾਂ ਲਵਾਈਆਂ, ਉਹਨੇ ਸਾਨੂੰ ਭੇਜਿਆ, ਉਹੀ ਕਰਵਾ ਰਿਹਾ।
ਹਾਂਜੀ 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 ਤੰਦਰੁਸਤ।
waheguru ਜੀ ਕਾ ਖਾਲਸਾ, waheguru ਜੀ। ਠੀਕ ਆ ਮਾਂ।